ਲੁਧਿਆਣਾ ਦੇ ਵਿੱਚ ਇੱਕ hotel ਕਾਰੋਬਾਰੀ ਤੇ ਉਸਦੇ ਪਾਰਟਨਰ ਨੇ ਕੁਝ ਅਣਜਾਣ ਵਿਅਕਤੀਆਂ ਨਾਲ ਬੁਲਾ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲੇ 'ਚ ਦੋ ਨੌਜਵਾਨ ਘਾਇਲ ਹੋ ਗਏ। ਕੁੱਟਮਾਰ ਦਾ ਵੀਡੀਓ ਵੀ ਸਾਹਮਣੇ ਆਇਆ ਹੈ। ਹਮਲਾਵਰਾਂ ਨੇ hotel ਕਾਰੋਬਾਰੀ ਨੂੰ ਕਮਰੇ 'ਚ ਬੰਦ ਕਰ ਉਸ ਦੀ ਪਿਟਾਈ ਕੀਤੀ। ਪੀੜਤਾ ਨੇ ਸਰਾਭਾ ਨਗਰ ਥਾਣੇ 'ਚ ਸ਼ਿਕਾਇਤ ਦਿੱਤੀ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਕਾਰਵਾਈ ਨਾ ਹੋਣ ਤੇ hotel ਕਾਰੋਬਾਰੀ ਨੇ ਪੰਜਾਬ ਪੁਲਿਸ ਖਿਲਾਫ ਥਾਣੇ ਬਾਹਰ ਧਰਨਾ ਦਿੱਤਾ। Hotel ਮਾਲਕ ਸੋਨੂ ਕੱਕੜ ਨੇ ਕਿਹਾ ਕਿ ਫਿਰੋਜ਼ਪੁਰ ਰੋਡ ਤੇ ਉਸਦੇ ਭਾਈ ਅਮਿਤ ਕੱਕੜ ਦਾ hotel ਹੈ ਤੇ ਉੱਥੇ ਦੋਸਤਾਂ ਨਾਲ ਕਮਰੇ 'ਚ ਬੈਠਾ ਸੀ। ਕਿਸੇ ਹੋਰ hotel ਦਾ ਮਾਲਕ hotel 'ਚ ਪਹਿਲਾਂ ਇਕੱਲਾ ਆਇਆ, ਬਾਅਦ 'ਚ ਆਪਣੇ ਨਾਲ ਮੁੰਡਿਆਂ ਨੂੰ ਲੈ ਆਇਆ। ਕਰੀਬ ਦਸ ਮਿੰਟ ਬਾਅਦ ਕੁਝ ਅਣਪਛਾਤੇ ਆਏ ਅਤੇ ਉਹਨਾਂ ਨੇ ਹਮਲਾ ਕਰ ਦਿੱਤਾ। ਉਧਰ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਐਕਸ਼ਨ ਨਾ ਲਿਆ ਤਾਂ ਉਹ ਹਾਈ ਕੋਰਟ ਜ਼ਰੀਏ ਮਾਮਲਾ ਦਰਜ ਕਰਵਾਉਣਗੇ। ਉਧਰ ਐਸਐਚਓ ਪਰਮਵੀਰ ਸਿੰਘ ਨੇ ਕਿਹਾ ਕਿ ਦੋਨਾਂ ਪੱਖਾਂ ਦੀ ਗੱਲ ਸੁਣ ਕੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਮੈਂ ਸਰ ਸੋਨੂ ਕੱਕੜ ਜੀ।
ਤੇ hotel ਕਿਹੜੀ ਹੈ, ਕੀ ਗੱਲਬਾਤ ਹੋਈ ਹੈ?
ਫਿਰੋਜ਼ਪੁਰ ਰੋਡ ਤੇ hotel ਆ ਜੀ ਮੇਰੇ ਬ੍ਰਦਰ ਦਾ।
ਹੂੰ
ਕੱਲ ਰਾਤੀ ਇਹ ਚਾਰ ਪੰਜ ਦੋਸਤ ਰੂਮ 'ਚ ਬੈਠੇ ਸੀਗੇ।
ਹੂੰ
ਇਹਨਾਂ ਦਾ ਕਿਸੇ ਹੋਰ ਦਾ hotel ਦਾ ਕੋਈ ਪਾਰਟਨਰ ਇਹਨਾਂ ਕੋਲ ਆਇਆ ਤੇ ਇਕੱਲਾ ਆਇਆ।
ਹੂੰ
ਇਹ ਚਾਰ ਪੰਜ ਜਾਣੇ ਬੈਠੇ ਸੀਗੇ, ਇਕੱਲਾ ਦੇਖ ਕੇ ਮੁੜ ਗਿਆ ਕਿ ਚਾਰ ਪੰਜ ਜਾਣੇ ਆ। ਮੁੜ ਕੇ ਦਸ ਕੁ ਮਿੰਟ ਬਾਅਦ ਉਹ ਦਸ ਬਾਰਾਂ ਜਾਣੇ ਲੈ ਕੇ ਆਇਆ ਤੇ ਇਹ ਦੋ ਬੰਦਿਆਂ ਤੇ ਹਮਲਾ ਕਰਤਾ, ਮੇਰੇ ਬ੍ਰਦਰ ਤੇ ਅਮਿਤ ਕੱਕੜ ਤੇ ਤੇ ਇਹਦੇ ਪਾਰਟਨਰ ਤੇ ਮੁਰਲੀ ਤੇ। ਇਹਨਾਂ ਦੇ ਕਾਫੀ ਗੰਭੀਰ ਸੱਟਾਂ ਮਾਰੀ ਗਈਆਂ, ਇਹਨਾਂ ਦੇ ਇਹਨਾਂ ਦੇ ਦਾਤ ਮਾਰੇ ਗਏ, ਇਹਨਾਂ ਦੇ ਸਿਰ ਤੇ ਰਾਡਾਂ ਮਾਰੀ ਗਈਆਂ, ਪਿੱਠ ਤੇ ਬੈਲਟਾਂ ਮਾਰੀ ਗਈਆਂ, ਲੱਤਾਂ ਨਾਲ ਕੁੱਟਿਆ ਗਿਆ। ਦਸ ਤੋਂ ਪੰਦਰਾਂ ਮਿੰਟ ਕੁੱਟਿਆ ਗਿਆ ਕਮਰਾ ਬੰਦ ਕਰਕੇ, ਜੋ ਸਾਰਾ cctv ਦੇ ਵਿੱਚ ਆਇਆ ਜੀ।
ਕੀ ਹਥਿਆਰ ਵੀ ਸੀ ਉਹਨਾਂ ਕੋਲੋਂ?
ਉਹਨਾਂ ਕੋਲ ਟੋਕੇ ਸੀਗੇ, ਦਸ ਤੋਂ ਬਾਰਾਂ ਜਾਣੇ ਸੀਗੇ।
ਅੱਛਾ ਜੀ।
ਇੱਕ ਕਾਰ ਤੇ ਆਏ ਸੀਗੇ, ਇੱਕ ਬਾਈਕ ਸੀਗੇ। ਕਾਰ ਦਾ ਨੰਬਰ ਵੀ ਅਸੀਂ ਲਿਖਾਤਾ ਜੀ।
ਤੇ ਆਪਣੇ ਕਿੰਨੇ ਬੰਦੇ ਤੇ ਲੱਗੀ ਜੀ?
ਦੋ ਬੰਦੇ ਸਾਡੇ ਸੱਟਾਂ ਲੱਗੀਆਂ ਜੀ।
ਤੇ ਉਹ ਕਿੰਨੇ ਜਣੇ ਸੀਗੇ?
ਉਹ ਸੀਗੇ ਸਰ ਅੱਠ ਬੰਦੇ ਅਸੀਂ ਕਾਊਂਟ ਕੀਤੇ ਆ, ਤਿੰਨ ਚਾਰ ਬੰਦੇ ਸ਼ਾਇਦ ਬਾਹਰ ਖੜੇ ਹੋਣ।
ਤੇ ਅੱਜ ਕਮਿਸ਼ਨ ਜ਼ੋਨ ਥ੍ਰੀ ਦੇ ਬਾਹਰ ਤੁਸੀਂ ਪਹੁੰਚੋ, ਅੰਦਰੋਂ ਧਰਨ ਅ, ਨਾਅਰੇਬਾਜ਼ੀ ਦੀ ਕਰ ਰਹੇ ਸੀਗੇ, ਕਾਰਨ ਕੀ ਨਾਅਰੇਬਾਜ਼ੀ ਕਰਨ ਦਾ?
ਹਾਂਜੀ, ਅਸੀਂ ਰਾਤ ਦੀ ਅਸੀਂ ਜੀ ਕੰਪਲੇਂਟ ਕੀਤੀ ਹੋਈ ਹੈ ਜੀ, ਰਾਤ ਦੀ ਡੇਢ ਵਜੇ ਦੀ, ਤੇ ਸਵੇਰੇ ਅਸੀਂ ਅੱਠ ਵਜੇ ਜਾ ਕੇ ਮੌਕਾ ਦਿਖਾਇਆ ਜੀ ਆਈਓ ਸਾਹਿਬ ਨੂੰ।
ਹੂੰ ਹੂੰ
ਠੀਕ ਹੈ ਜੀ, ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਜੀ ਦਸ ਗਿਆਰਾਂ ਵਜੇ ਤੱਕ ਪਰਚਾ ਹੋ ਜਾਊਗਾ।
ਹੂੰ
ਅਸੀਂ ਚਾਰ ਪੰਜ ਵਜੇ ਤੱਕ ਉਡੀਕ ਕਰੀ ਗਏ। ਜਦੋਂ ਪਰਚਾ ਕਰਨ ਦੀ ਵਾਰੀ ਆਈ ਜੀ, ਉਹਨਾਂ ਨੇ ਜੀ ਸਾਨੂੰ ਸਾਫ਼ ਮਨਾ ਕਰਤਾ ਜੀ, ਸਾਨੂੰ ਐਸਪੀ ਸਾਹਿਬ ਦੇ ਆਰਡਰ ਹੈਗੇ ਜੀ, ਪਰਚਾ ਨਹੀਂ ਕਰਨਾ, ਉਹਨਾਂ ਨਾਲ ਜਾ ਕੇ ਇੱਕ ਵਾਰੀ ਮਿਲੋ ਜੀ।
ਕਾਰਨ
ਤੇ ਲੱਗਦਾ ਕੋਈ ਵੱਡਾ ਪ੍ਰੈਸ਼ਰ
ਕਾਰਨ ਸਾਨੂੰ ਦੱਸਿਆ ਨਹੀਂ।
ਪੋਲੀਟੀਕਲ ਪ੍ਰੈਸ਼ਰ ਲੱਗਦਾ?
ਨਹੀਂ, ਪੋਲੀਟੀਕਲ ਪ੍ਰੈਸ਼ਰ ਨਹੀਂ ਲੱਗਦਾ ਮੈਨੂੰ, ਡਿਪਾਰਟਮੈਂਟਲ ਪ੍ਰੈਸ਼ਰ ਜੋ ਮੈਨੂੰ ਲੱਗਦਾ ਜੀ ਕਿ ਇਹਨਾਂ ਨੂੰ ਉੱਚ ਅਧਿਕਾਰੀ ਦੇ ਫੋਨ ਆਏ ਜੀ।
ਅੱਛਾ, ਜੇ ਆਪਾਂ ਗੱਲ ਕਰੀਏ ਅਗਰ ਅ, ਕਾਰਵਾਈ ਨਹੀਂ ਹੁੰਦੀ, ਅਗਲੀ ਰਣਨੀਤੀ ਕੀ ਹੋਈ ਤੁਹਾਡੀ?
ਜੀ ਇਹਨਾਂ ਖਿਲਾਫ ਹੀ ਧਰਨਾ ਲਾਵਾਂਗੇ ਜੀ।
ਹੂੰ
ਠੀਕ ਹੈ, ਮੀਡੀਆ ਅੱਗੇ ਪੂਰੀ ਆਪਣੀ ਗੱਲ ਰੱਖਾਂ ਜੀ, ਤਾਂ ਵੀ ਇਹਨਾਂ ਦੇ ਕੰਨਾਂ 'ਤੇ ਜੂੰ ਨਾ ਸਰਕੀ ਜੀ।
ਹੂੰ
ਅਸੀਂ ਕੋਰਟ ਥਰੂ ਇਹਨੂੰ ਪਰਚਾ ਕਰਾਵਾਂਗੇ ਜੀ। ਜਿਹੜੇ ਆਪਣੇ ਪੁਲਿਸ ਮਹਿਕਮੇ ਦੇ ਬੰਦੇ ਇਸ ਦੇ ਰਿਲੇਟਡ ਰਲੇ ਹੋਏ ਆ, ਜਿਹੜੇ ਐਫ ਆਈ ਆਰ ਨਹੀਂ ਕਰਦੇ, ਇਹਨਾਂ ਖਿਲਾਫ ਹਾਈ ਕੋਰਟ ਦੇ ਅਸੀਂ ਰਿਟ ਲਾਵਾਂਗੇ
ਲੱਗਦਾ ਵੀ ਪ-
ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਕਿ ਸਾਡੀ ਜੋ ਸਾਡੀ ਕੰਪਲੇਂਟ ਆ, ਜਲਦ ਤੋਂ ਜਲਦ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੀ।
ਲੱਗਦਾ ਵੀ ਜੇ ਕੋਈ ਹਾਦਸਾ ਆਵੇ ਤਾਂ ਪੁਲਿਸ ਫਿਰ ਉਦੋਂ ਕਾਰਵਾਈ ਕਰਦੀ ਹੈ ਜਦ ਹਾਦਸਾ।
ਉਹ ਤਾਂ ਸਾਨੂੰ ਬਾਹਰ ਵੀ ਮਾਰਨ।
ਸਾਨੂੰ ਤਾਂ ਹਾਲੇ ਵੀ ਡਰ ਹੈ ਜੀ, ਸਾਡੇ ਤੇ ਜਦੋਂ ਮਰਜ਼ੀ ਹਮਲਾ ਹੋ ਸਕਦਾ।
ਸਾਡੇ ਤੇ, ਸਾਡੇ ਪਰਿਵਾਰ ਤੇ ਜਾਂ ਮੇਰੇ ਸੱਜਣ ਮਿੱਤਰਾਂ ਤੇ ਕਿਸੇ ਦੀ ਵੀ ਕਿਸੇ ਪ੍ਰਕਾਰ ਦਾ ਹਮਲਾ ਹੁੰਦਾ ਜੀ, ਐਸਪੀ ਸਾਹਿਬ ਤੇ ਐਸਐਚਓ ਸਰਾਭਾ ਨਗਰ ਜ਼ਿੰਮੇਵਾਰ ਹੋਊਗਾ ਜੀ।
ਤੇ ਤੇ ਇਹ- ਇਹ ਕੀ ਗੱਲ
ਓਕੇ ਜੀ। ਆਣਾ ਦੀ ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਅਮਿਤ ਕੱਕੜ।
ਅੱਛਾ, ਜਿਹੜਾ ਕੱਲ ਹਮਲਾ ਹੋਇਆ ਹੈ, ਕੀ ਕਾਰਨ ਰਿਹਾ? ਤੁਸੀਂ ਕਿਹੜੀ ਜਗ੍ਹਾ ਤੇ ਮੌਜੂਦ ਸੀਗੇ?
ਮੈਂ ਆਪਣਾ hotel ਤੇ ਮੌਜੂਦ ਸੀਗਾ ਫਿਰੋਜ਼ਪੁਰ ਰੋਡ ਤੇ।
ਹੂੰ।
ਉਹ ਮੇਰਾ ਪਾਰਟਨਰ ਸੀਗਾ, ਉਹ ਆਇਆ ਦਸ ਬਾਰਾਂ ਬੰਦਿਆਂ ਨਾਲ ਆ ਕੇ, ਉਹਨੇ ਆਂਦੇ ਹੀ ਕੋਈ ਗੱਲਬਾਤ ਨਹੀਂ ਕੀਤੀ, ਇੱਕ ਮਿੰਟ ਬੈਠਾ, ਨਾਲ ਹੀ ਉਹਨੇ ਹਮਲਾ ਕਰਤਾ। ਮੈਂ ਪੁੱਛਦਾ ਗਿਆ ਮੈਨੂੰ ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ ਮੈਂ ਤੈਨੂੰ ਰੀਜ਼ਨ ਬਾਅਦ ਚ ਦੱਸਾਂਗਾ, ਤੈਨੂੰ ਮੈਂ ਮਾਰਨਾ ਹੈ। ਕਹਿੰਦਾ, ਮੈਂ ਕਿਹਾ ਕੀ ਕੋਈ ਗੱਲ ਤਾਂ ਦੱਸ, ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ ਨਹੀਂ ਮੈਂ ਤੈਨੂੰ ਮਾਰਨਾ। ਉਹ ਮੈਨੂੰ ਮਾਰ ਹੀ ਗਿਆ। ਉਹਨਾਂ ਨੇ ਕੋਈ ਨਸ਼ਾ ਵੀ ਕੀਤਾ ਹੋਇਆ ਸਭ, ਕਾਰਨ ਨਹੀਂ ਦੱਸਿਆ ਉਹਨਾਂ ਨੇ।
ਕਾਰ- ਕਾਰਨ ਦਾ ਪਤਾ ਨਹੀਂ ਲੱਗਾ? ਅੱਛਾ, ਕੀ ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਸੀਗੇ, ਉਹਨਾਂ ਨੇ ਮੇਰੇ ਕੱਟ ਵੀ ਮਾਰਿਆ। ਮੈਨੂੰ ਸੱਤ ਜਾਣਿਆਂ ਨੇ ਲਗਾਤਾਰ ਕੁੱਟਿਆ ਦਸ ਮਿੰਟ, ਪੂਰੀ ਵੀਡੀਓ ਹੈਗੀ ਹੈ।
ਅੱਛਾ, ਤੁਹਾਡੇ hotel 'ਚ ਤੁਹਾਨੂੰ ਬੰਦੀ ਬਣਾ ਕੇ ਕੁੱਟਿਆ?
ਹਾਂ, ਮੈਨੂੰ ਹੀ ਕੁੱਟਿਆ, ਨਾਲ ਮੇਰੇ ਨਾਲ ਦੇ ਪਾਰਟਨਰ ਨੂੰ ਕੁੱਟਿਆ, ਦੋਨਾਂ ਨੂੰ ਬਹੁਤ ਕੁੱਟਿਆ। ਐਂਡ 'ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਮਾਰ ਦੇ, ਹੁਣ ਤਾਂ ਤੂੰ ਮਾਰਨ ਨਹੀਂ ਆਇਆ। ਐਂਡ 'ਚ ਉਹ ਮਾਰ ਮੂਰ ਕੇ ਜਦੋਂ ਮੈਂ ਅੰਨ ਹਾਲਤ 'ਚ ਹੋ ਗਿਆ, ਉਹ ਮੈਨੂੰ ਸਿੱਟ ਕੇ ਥੱਲੇ ਗਏ।
ਤੇ ਪੁਲਿਸ ਨੂੰ ਕ- ਤਲਾਹ ਕੀਤੀ?
ਮੇਰੀ ਚੈਨੀ ਵੀ ਉਹ ਨਾਲ ਲੈ ਗਏ।
ਪੁਲਿਸ ਨੂੰ ਤਲਾਹ ਕੀਤੀ ਤੁਸੀਂ?
ਕਿ ਨਾ?
ਪੁਲਿਸ ਨੂੰ ਇਤਲਾਹ ਕੀਤੀ, ਅਸੀਂ ਰਾਤੀ ਪਰਚਾ ਕਟਾਇਆ, ਸਵੇਰੇ ਚਾਰ ਵਜੇ ਤੱਕ ਅਸੀਂ ਘੁੰਮਦੇ ਗਏ ਹਾਂ। ਮੁੜ ਕੇ ਸੱਤ ਵਜੇ hotel ਤੇ ਪੁਲਿਸ ਆਈ ਹੈ, ਉਹਨਾਂ ਨੂੰ ਪੂਰੀ ਚੀਜ਼ ਦਿਖਾਈ ਹੈ। ਹਜੇ ਤੱਕ ਸ਼ਾਮ ਦੇ ਛੇ ਵੱਜ ਗਏ, ਕੋਈ ਕਾਰਵਾਈ ਨਹੀਂ ਹੋ ਗਈ।
ਜਿਨ੍ਹਾਂ ਨੇ ਹਮਲਾ ਕੀਤਾ ਉਹ ਬੰਦੇ ਕੌਣ ਨੇ, ਨਾਮ ਕੀ ਨੇ ਉਹਨਾਂ ਦਾ ਪਤਾ?
ਇੱਕ ਹਾਂ ਗੌਰਵ ਨਾਮ ਹੈ ਮੁੰਡੇ ਦਾ, ਗੌਰਵ ਸ਼ਰਮਾ ਮੁੰਡੇ ਦਾ ਨਾਮ ਹੈ।
ਗੌਰਵ। ਅੱਛਾ ਜੀ।
ਦੂਜੇ ਮੁ- ਗੌਰਵ ਤਿਵਾੜੀ ਨਾਮ ਹੈ ਮੁੰਡੇ ਦਾ। ਕੀ ਨਾਮ ਸੀ ਬਾਕੀ ਮੁੰਡੇ ਦਾ? ਨਵਜੋਤ ਨਾਮ ਸੀਗਾ ਮੁੰਡੇ ਦਾ। ਇੱਕ ਇੱਕ ਗੋਮੀ ਰੋਮੀ ਮੁੰਡਾ ਸੀਗਾ, ਇੱਕ ਉਹ ਸੀਗਾ। ਇਸ ਟੋਟਲ ਬਾਰਾਂ ਜਾਣੇ ਸੀਗੇ।
ਬਾਕੀ ਅਣਪਛਾਤੇ ਸੀ ਤਿੰਨ ਬੰਦੇ ਦਾ ਨਾਮ ਦੱਸੋ।
ਹਾਂ, ਅੱਠ ਜਾਣੇ ਪਛਾਣ ਹੋ ਗਏ, ਤਿੰਨ ਜਾਣਿਆਂ ਦਾ ਨਹੀਂ ਪਤਾ ਲੱਗਿਆ।
ਅੱਛਾ ਜੀ, ਤੇ ਹੁਣ ਸੀਨੀਅਰ ਅਧਿਕਾਰੀਆਂ ਤੋਂ ਮੰਗ ਕੀ?
ਠੀਕ ਹੈ।
ਤੁਸੀਂ ਇੱਥੇ ਨਾਅਰੇਬਾਜ਼ੀ ਵੀ ਕੀਤੀ।
ਬਸ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਕੱਟਿਆ ਜਾਵੇ ਇਹਨਾਂ ਤੇ, ਆਪਾਂ ਇਹੀ ਚਾਹੁੰਦੇ ਹਾਂਗੇ। ਤਾਂ ਇਹ ਮੈਨੂੰ ਜਾਨ ਦਾ ਖਤਰਾ, ਮੈਨੂੰ ਕੁਝ ਵੀ ਹੋਊਗਾ ਇਹ ਲੋਕ ਜ਼ਿੰਮੇਦਾਰ ਹੋਊਗੇ, ਮੈਨੂੰ ਕੁਝ ਵੀ ਹੋਵੇ।
ਜਿਨ੍ਹਾਂ ਨਾਲ ਪੰਗਾ ਪਿਆ ਉਹ ਤੁਹਾਡੇ ਪਾਰਟਨਰਸ਼ਿਪ ਦੇ ਕੋਈ hotel ਦੇ ਰਹੇ ਝਗੜਾ
ਮੇਰਾ ਪਾਰਟਨਰ ਆ hotel ਦਾ ਉਹ। ਹਾਂ,
ਕਿਸ hotel 'ਚ ਪਾਰਟਨਰ?
ਸੀ ਕੋਈ?
ਮੇਰੇ ਦੋ ਹੋਟਲਾਂ 'ਚ ਪਾਰਟਨਰ ਹੈ, ਇੱਕ hotel ਫਿਰੋਜ਼ਪੁਰ ਰੋਡ ਤੇ, ਇੱਕ hotel ਆਪਣਾ ਹੈਬੋਵਾਲ ਰੋਡ ਤੇ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਨਾ ਨਾ ਮੇਰਾ ਨਾਮ ਚਰਨਜੀਤ ਜੀ।
ਅੱਜ
ਸਰ, ਪਹਿਲਾਂ ਤੁਸੀਂ ਐਸਪੀ ਸਾਹਿਬ ਦਫ਼ਤਰ ਵੀ ਪਹੁੰਚੇ, ਹੁਣ ਥਾਣੇ ਵੀ ਪਹੁੰਚੇ ਹੋ, ਲਗਾਤਾਰ ਤੇ ਗੇੜੇ ਖਾ ਰਹੇ ਹੋ, ਕੀ ਗੱਲ ਹੈ?
ਕੱਲ ਰਾਤ ਮੇਰੇ ਬੇਟੇ ਨੂੰ, ਅਮਿਤ ਕੱਕੜ ਨੂੰ, ਅਮ ਜੋ ਇਹਦੇ ਪਾਰਟਨਰ ਸੀਗੇ, ਇੱਕ hotel ਦੇ ਵਿੱਚ ਸੱਤ ਅੱਠ ਜਣੇ ਕੁੱਟ ਗਏ।
ਹੂੰ ਹੂੰ ਹੂੰ
ਤੇ ਅਸੀਂ ਕੱਲ ਰਾਤ ਦੇ ਹੀ ਇੱਥੇ ਪ- ਸਰਾਭਾ ਨਗਰ ਥਾਣੇ ਢਾਈ ਵਜੇ ਦੇ ਕੱਲ ਰਾਤ ਦੀ ਇੱਥੇ।
ਹੂੰ ਹੂੰ
ਫਿਰ ਇਹਨਾਂ ਨੇ ਸਾਨੂੰ ਮਿੱਠੀ ਗੋਲੀ ਦੇ ਕੇ ਭੇਜਤਾ, ਕੰਪਲੇਂਟ ਨੋਟ ਕਰਕੇ ਕਹਿੰਦੇ ਪਰਚਾ ਸਵੇਰੇ ਦਾਂਗੇ।
ਹੂੰ ਹੂੰ
ਸਵੇਰੇ ਇਹਨਾਂ ਨੇ ਸਾਢੇ ਸੱਤ ਵਜੇ ਬੁਲਾ ਲਿਆ।
ਹਾਂ
ਸਵੇਰੇ ਸਾਢੇ ਸੱਤ ਵਜੇ ਦੇ ਆਏ ਹੋਏ ਆ। ਕਦੀ ਐਸਪੀ ਦਫ਼ਤਰ ਭੇਜ ਦਿੰਦੇ ਆ, ਕਦੀ ਇੱਧਰ ਬੁਲਾ ਲੈਂਦੇ ਆ, ਕਦੀ ਕਹਿੰਦੇ ਐਸਪੀ ਦਫ਼ਤਰ ਚੱਲ ਜਾਓ।
ਹਾਂ।
ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਪ੍ਰਸ਼ਾਸਨ ਮੰਗੇ ਕਿ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਏ,
ਕੀ ਮੰਗ ਕੀ ਹੈ ਤੁਹਾਡੀ ਕਾਰਵਾਈ ਲਈ? ਹੂੰ ਹੂੰ
ਜਿਹੜਾ ਪਰਚਾ ਬਣਦਾ ਕੀਤਾ।
ਅੱਛਾ,
ਇੱਕ ਵੀਡੀਓ ਦੇ ਆਧਾਰ ਤੇ, ਵੀਡੀਓ ਦੇ ਵੀ ਆਧਾਰ ਤੇ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਅਗਰ ਨਹੀਂ ਇਨਸਾਫ ਮਿਲਦਾ ਕੀ ਥਾਣੇ ਦੇ ਬਾਹਰ ਹੀ ਬੈਠੋਗੇ ਤੁਸੀਂ?
ਆਪਾਂ ਇੱਥੇ ਟੈਂਟ ਲਾ ਕੇ ਬੈਠਾਂਗੇ, ਕੁਰਸੀ ਲਾਵਾਂਗੇ ਇੱਥੇ
ਹਾਂਜੀ।
ਅਸੀਂ ਬਾਹਰ ਹੀ ਬੈਠਾ ਧਰਨਾ ਦਾ ਧਰਨਾ ਦਾਂਗੇ ਜੀ।
ਬਾਹਰ, ਇੱਥੇ ਇੱਥੇ ਬਾਹਰ ਹੀ ਬੈਠਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਟੈਂਟ ਲਵਾਵਾਂਗੇ, ਕੁਰਸੀ, ਇਹਨਾਂ ਨੂੰ ਡਿਸਟਰਬ ਨਹੀਂ ਕਰਾਂਗੇ, ਇਨਸਾਫ ਮੰਗਾਂਗੇ। ਇੱਕ ਦਿਨ ਲੱਗ ਜਾਵੇ, ਦੋ ਦਿਨ ਲੱਗ ਜਾਵੇ, ਤਿੰਨ ਦਿਨ ਲੱਗ ਜਾਵੇ, ਮਹੀਨਾ ਲੱਗ ਜਾਵੇ, ਇੱਥੇ ਹੀ ਬੈਠਾਂਗੇ।
ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਕਹਿੰਦਾ ਕਿ ਅਸੀਂ ਇਨਸਾਫ ਦਿੰਦੇ ਹਾਂ, ਪ੍ਰਸ਼ਾਸਨ ਦੀ ਕੋਈ ਸੁਣਾਈ ਨਹੀਂ ਹੈ, ਕੋਈ ਸੁਣਾਈ ਨਹੀਂ, ਕੋਈ ਪੁੱਛ ਨਹੀਂ, ਕੋਈ ਕੁਛ ਨਹੀਂ ਹੈ।
ਸਾਡੀ ਗੱਲ ਨਹੀਂ ਕੋਈ ਸੁਣਦਾ ਪਿਆ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਪਿਆ, ਉਹ ਇਹ ਕੀ ਜੱਕ ਵੱਡਾ ਉਹਨਾਂ ਦਾ, ਕੀ ਗੱਲ ਕਿ ਪਾਵਰ ਵੱਡੀ ਹੈ?
ਹਾਂ, ਹੋ ਸਕਦਾ, ਹੋ ਸਕਦਾ ਵੱਡਾ ਜੱਗ।
ਹਾਈ। ਤੇ ਕਦ ਦਾ ਮਾਮਲਾ ਤੇ ਇਹ ਕਦ ਦਾ
ਇਹ ਕੱਲ ਰਾਤ ਸਾਢੇ ਗਿਆਰਾਂ ਵਜੇ ਦਾ ਮਾਮਲਾ ਜੀ।
ਤੇ ਕੱਲ ਰਾਤ ਦਾ ਹੁਣ ਤੱਕ ਮਾਮਲਾ ਦਰਜ ਨਹੀਂ ਕੀਤਾ ਇਹਨਾਂ ਨੇ?
ਕੁਛ ਨਹੀਂ ਦਰਜ ਕੀਤਾ ਜੀ। ਕਦੀ ਕਹਿੰਦੇ ਸਾਡਾ ਪ੍ਰਿੰਟਡ ਖਰਾਬ ਹੋ ਗਿਆ।
ਕਿਹੜੇ ਥਾਣੇ ਦਾ ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਸਰਾਭਾ ਨਗਰ।
ਠੀਕ ਹੈ ਜੀ।
City home news ਲਈ ਅਮਿਤ ਥਾਪਰ ਦੀ ਰਿਪੋਰਟ।